ਹੜ੍ਹ ਦਾ ਪਾਣੀ ਤਾਂ ਉਤਰਿਆ, ਪਰ ਪਿੱਛੇ ਛੱਡ ਗਿਆ ਤਬਾਹੀ। ਮਿੱਟੀ ਨਾਲ ਭਰੇ ਘਰਾਂ ਅੰਦਰ ਕੀਤਾ ਜ਼ਹਿਰੀਲੇ ਜੀਵਾਂ ਨੇ ਬਸੇਰਾ। ਪਾਣੀ ਉਤਰਨ ਨਾਲ ਨੁਕਸਾਨ ਦੇਖਣਾ ਹੋਇਆ ਔਖਾ। Fazilka ਦੇ ਸਰਹੱਦੀ ਖੇਤਰ 'ਚ ਘਰਾਂ ਦੇ ਘਰ ਹੋ ਰਹੇ ਹਨ ਢਹਿ ਢੇਰੀ। ਗਰੀਬਾਂ ਨੇ ਦੱਸੀ ਆਪਣੀ ਦਰਦਨਾਕ ਦਾਸਤਾਨ। ਤੁਸੀਂ ਦੇਖ ਰਹੇ ਹੋ Aw news 18। Fazilka ਦੇ ਸਰਹੱਦੀ ਪਿੰਡਾਂ ਵਿੱਚ ਹੜ੍ਹ ਦਾ ਪਾਣੀ ਭਾਵੇਂ ਹੁਣ ਕੁਝ ਘਟ ਗਿਆ ਹੈ, ਪਰ ਆਪਣੇ ਪਿੱਛੇ ਤਬਾਹੀ ਦੀ ਇੱਕ ਅਜਿਹੀ ਦਰਦਨਾਕ ਦਾਸਤਾਨ ਛੱਡ ਗਿਆ ਹੈ, ਜਿਸ ਤੋਂ ਪੀੜਤ ਲੋਕ ਸਾਲਾਂ ਤੱਕ ਵੀ ਉੱਭਰ ਨਹੀਂ ਸਕਦੇ। ਇਸ ਸਮੇਂ ਬਾਕੀ ਸਰਹੱਦੀ ਪਿੰਡਾਂ ਦੇ ਨਾਲ-ਨਾਲ ਗ੍ਰਾਮ ਪੰਚਾਇਤ ਢਾਣੀ ਸੱਦਾ ਸਿੰਘ ਦੇ ਨੇੜੇ ਵਸਦੀਆਂ ਢਾਣੀਆਂ ਵਿੱਚ ਵੀ ਹਾਲਾਤ ਬੇਹੱਦ ਗੰਭੀਰ ਬਣੇ ਹੋਏ ਦਿਖਾਈ ਦੇ ਰਹੇ ਹਨ। ਇੱਥੇ ਢਾਣੀ ਮੱਖਣ ਸਿੰਘ, ਢਾਣੀ ਕਸ਼ਮੀਰ ਸਿੰਘ ਅਤੇ ਆਸ-ਪਾਸ ਦੀਆਂ ਢਾਣੀਆਂ ਤੇ ਰਹਿੰਦੇ ਲੋਕਾਂ ਦੇ ਘਰਾਂ ਵਿੱਚ ਹੜ੍ਹ ਤੋਂ ਬਾਅਦ ਮਿੱਟੀ ਦੇ ਢੇਰ ਲੱਗ ਗਏ ਹਨ, ਜਿਸ ਕਾਰਨ ਉਹਨਾਂ ਦੇ ਮੰਜੇ, ਅਲਮਾਰੀਆਂ ਅਤੇ ਸੰਦੂਕਾਂ ਵਿੱਚ ਪਿਆ ਕੀਮਤੀ ਸਾਮਾਨ ਪੂਰੀ ਤਰ੍ਹਾਂ ਖਰਾਬ ਹੋ ਚੁੱਕਾ ਹੈ। ਇਸ ਤੋਂ ਇਲਾਵਾ ਉਹਨਾਂ ਦੇ ਘਰਾਂ ਵਿੱਚ ਸੱਪਾਂ ਅਤੇ ਹੋਰ ਜ਼ਹਿਰੀਲੇ ਜੀਵਾਂ ਨੇ ਡੇਰੇ ਲਾਏ ਦੱਸੇ ਜਾ ਰਹੇ ਹਨ, ਜਿਸ ਤੋਂ ਬਾਅਦ ਉਹ ਆਪਣੇ ਬਚੇ-ਖੁਚੇ ਸਾਮਾਨ ਨੂੰ ਕਿਸ਼ਤੀਆਂ ਰਾਹੀਂ ਸੁਰੱਖਿਅਤ ਥਾਂ ਤੇ ਲਿਜਾਣ ਲਈ ਮਜਬੂਰ ਹੋ ਚੁੱਕੇ ਹਨ। ਹੜ੍ਹ ਪੀੜਤਾਂ ਨੇ ਕਿਹਾ ਕਿ ਹੜ੍ਹ ਦੌਰਾਨ ਉਹਨਾਂ ਦੇ ਘਰਾਂ ਅੰਦਰ ਪਾਣੀ ਭਰ ਜਾਣ ਕਾਰਨ ਉਹਨਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਸੀ। ਉਹਨਾਂ ਕਿਹਾ ਕਿ ਹੁਣ ਪਾਣੀ ਘਟਣ ਤੇ ਉਹਨਾਂ ਦੀ ਕਿਸੇ ਵੱਲੋਂ ਕੋਈ ਸਾਰ ਨਹੀਂ ਲਈ ਗਈ। ਉਹਨਾਂ ਨੇ ਆਪਣੇ ਇਸ ਹੋਏ ਭਾਰੀ ਨੁਕਸਾਨ ਦਾ ਉਚਿਤ ਬਣਦਾ ਮੁਆਵਜ਼ਾ ਦੇਣ ਅਤੇ ਬਾਕੀ ਦਰਪੇਸ਼ ਆ ਰਹੀਆਂ ਮੁਸ਼ਕਿਲਾਂ ਦੇ ਜਲਦ ਹੱਲ ਕਰਨ ਦੀ ਮੰਗ ਕੀਤੀ ਹੈ। Fazilka ਤੋਂ ਕ੍ਰਿਸ਼ਨ ਸਿੰਘ ਦੀ ਖਾਸ ਰਿਪੋਰਟ। ਜੇਕਰ ਤੁਸੀਂ ਸਾਡੇ ਫੇਸਬੁੱਕ ਪੇਜ ਅਤੇ YouTube channel ਤੇ ਨਵੇਂ ਹੋ ਤਾਂ ਸਾਡਾ ਫੇਸਬੁੱਕ ਪੇਜ ਅਤੇ YouTube channel like, share, subscribe ਕਰਨਾ ਨਾ ਭੁੱਲਣਾ।
ਜੀ, ਤੁਸੀਂ ਵੇਖ ਹੀ ਰਹੇ ਨੇ ਕਿ ਕਿੰਨਾ 2 ਮਹੀਨੇ ਹੋ ਗਏ ਪਾਣੀ ਚੱਲੇ ਨੂੰ ਤੇ ਸਾਨੂੰ ਟਾਈਮ ਨਹੀਂ ਲੱਗਾ, ਪਾਣੀ ਗਿਰਨਾ ਆਇਆ ਕਿ ਘਰੋਂ ਸਮਾਨ ਚੱਕਣ ਦਾ ਤੇ ਮੌਕਾ ਹੀ ਨਹੀਂ ਮਿਲਾ ਸਾਨੂੰ। ਤੇ ਅੱਜ ਤੁਸੀਂ ਵੇਖ ਰਹੇ ਹੋ, ਸਾਡਾ ਨੁਕਸਾਨ ਬੜਾ ਹੋ ਗਿਆ। ਸਾਡੀਆਂ ਮੱਝਾਂ ਵੀ ਦੋ ਲੁੜ੍ਹ ਗਈਆਂ ਤੇ ਦੋ ਮਗਰ ਛੋਟੀਆਂ ਹੈਗੀਆਂ ਸੀ, ਉਹ ਵੀ ਲੁੜ੍ਹ ਚੁੱਕੀਆਂ ਨੇ। ਤੇ ਅਸੀਂ ਛੋਟਾ ਜਿਹਾ ਬੱਚਾ ਹੈਗਾ ਸੀ, ਇਹਨੂੰ ਸੰਭਾਲਦੇ ਸੰਭਾਲਦੇ ਅਸੀਂ ਕੁਝ ਵੀ ਨਹੀਂ ਸੰਭਾਲ ਸਕਦੇ ਸੀ। ਤੇ ਸਾਡੇ ਮੰਜੇ ਆ ਵੇਖ ਲਓ, ਸਾਡੀ ਹਰ ਚੀਜ਼ ਵੇਖ ਲਓ ਵੀ ਸਾਰਾ ਕੁਝ ਵੀ ਗੁੱਲ ਹੋਇਆ ਪਿਆ ਤੇ ਮੰਜੇ ਵੀ ਲੁੜ੍ਹ ਚੁੱਕੇ ਨੇ।
ਨਾ ਦੇਖ ਲਓ, ਬਹੁਤ ਹੋਇਆ ਪਿਆ, ਤੂੜੀ ਦਾ ਹੋਇਆ ਪਿਆ, ਪਸ਼ੂ ਭੁੱਖੇ ਭਾਣੇ ਰਹਿੰਦੇ ਆ, ਮਿੱਟੀ ਸਾਰੀ ਚੜ੍ਹ ਗਈ ਤੂੜੀ ਤੇ, ਟੋਕੇ ਵਾਲੀ ਕੰਧ ਡਿੱਗ ਪਈ ਹੈ। ਇੱਧਰ ਬੜਾ ਕਾਫੀ ਨੁਕਸਾਨ ਹੋਇਆ ਹੈਗਾ, ਪਾਣੀ ਚਾਰ ਚੁਫੇਰੇ ਖੜਾ ਹੈਗਾ। ਪਰੇਸ਼ਾਨੀ ਆਪਾਂ ਇਹ ਪ੍ਰਸ਼ਾਸਨ ਨੂੰ ਆਹਨੇ ਪਈ ਸਾਡੀ ਸਹਾਇਤਾ ਕੀਤੀ ਜਾਵੇ, ਸਾਨੂੰ ਤੂੜੀ ਵਗੈਰਾ ਦਿੱਤੀ ਜਾਵੇ। ਸਾਰੀ ਖਰਾਬ ਹੋ ਗਈ ਜੀ ਤੂੜੀ, ਨੁਕਸਾਨ ਹੋਇਆ ਜੀ, ਮਕਾਨਾਂ ਦੀ ਨੀਆਂ ਬੈਠ ਗਈਆਂ ਨੇ ਜੀ।
ਪਾਟ ਗਏ ਨੇ ਮਕਾਨ ਜੀ, ਕੋਈ ਸਮਾਨ ਲੁੜ੍ਹ ਗਿਆ ਜੀ। ਇੱਥੇ 4 ਫੁੱਟ ਰਿਹਾ ਹੈ ਜੀ ਪਾਣੀ। ਹਾਂਜੀ, ਪਾਣੀ ਘਰ ਦੇ ਨਾਲ ਹੈਗਾ, ਚਾਰ ਚੁਫੇਰੇ ਹੈਗਾ ਹੈ ਜੀ। ਸਰਕਾਰ ਤੋਂ ਮੰਗ ਕਰਨੇ ਪਈ ਸਾਡੀ ਸਹਾਇਤਾ ਕੀਤੀ ਜਾਵੇ, ਕੋਈ ਚਾਰਾ ਹੈਗਾ ਪਸ਼ੂਆਂ ਦਾ ਉਹ ਦਿੱਤਾ ਜਾਵੇ, ਕੋਈ ਜ਼ਮੀਨਾਂ ਦੇ ਮੁਆਵਜ਼ੇ ਦਿੱਤੇ ਜਾਣ ਜੀ। ਸਮਾਨ ਖਰਾਬ ਹੋ ਗਿਆ ਜੀ, ਉਹਦੀ ਕੋਈ ਦਿੱਤੀ ਜਾਵੇ, ਮੁਆਵਜ਼ਾ ਦਿੱਤਾ ਜਾਵੇ ਜੀ। ਕਹੀਆਂ ਨਾਲ ਕੱਢੀ ਹੈ ਜੀ, 5-7 ਦਿਨ ਲੱਗ ਤੇ 5 ਦਿਨ ਲੱਗਿਆ ਜੀ।
ਮਿੱਟੀ ਕੱਢਣ?
ਹਾਂਜੀ, ਹਾਂਜੀ, ਮਿੱਟੀ ਕੱਢਣ ਲੱਗਿਆ ਜੀ। ਗਰੱਬ ਬਹੁਤ ਚੜ੍ਹ ਗਈ, 2-2 ਫੁੱਟ ਗਰੱਬ ਚੜ੍ਹ ਗਈ ਜੀ। ਮੁਸ਼ਕਲਾਂ ਕਾਫੀ ਹੈਗੀਆਂ ਨੇ ਜੀ। ਆਹ ਪਾਣੀ ਚੱਲੀ ਜਾਂਦਾ ਹੈ, ਕਣਕ ਦਾ ਵੀ ਮੁਸ਼ਕਲ ਹੈ ਬਈ ਬੀਜਣੀ, ਨੁਕਸਾਨ ਹੋ ਹੀ ਜਾਂਦਾ ਹੈ ਇਹਦਾ ਜੀ, ਕਣਕ ਦਾ ਵੀ ਮੁਸ਼ਕਲ ਹੈ ਇਹਦਾ। ਇਹ ਹਾਲਾਤ ਨੇ ਜੀ, ਪਲੱਚਾਂ ਡਿੱਗ ਪਈਆਂ ਨੇ ਜੀ। ਇੱਥੇ ਚਾਰ ਘਰ ਹੈਗੇ ਆ ਜੀ, ਉਹ ਕਮਰੇ ਪਾਟ ਗਏ, ਨੀਹਾਂ ਬੈਠ ਗਈਆਂ, ਬਹੁਤ ਨੁਕਸਾਨ ਹੋਇਆ ਕਮਰਿਆਂ ਦਾ ਵੀ।
ਤੁਹਾਡੀ ਢਾਣੀ ਤੇ ਨਾਲ ਦੀ ਢਾਣੀ ਤੇ ਕਿੰਨਾ ਕੁ ਕਮਰਿਆਂ ਦਾ ਨੁਕਸਾਨ ਹੋਇਆ ਹੈ?
ਨੁਕਸਾਨ ਜੀ, ਨੀਹਾਂ ਬੈਠ ਗਈਆਂ ਨੇ ਇਹਦੇ, ਪਾਟ ਗਏ ਨੇ ਮਕਾਨ।
ਕਿੰਨੇ ਮਕਾਨ ਹੋ ਗਏ?
ਮਕਾਨ ਹੈਗੇ ਨੇ, ਚਾਰ ਹੈਗੇ ਨੇ ਜੀ। ਢਾਣੀ ਇੱਕ ਹੈਗੀ ਹੈ ਜੀ ਮੱਖਣ ਸਿੰਘ, ਇੱਕ ਕਸ਼ਮੀਰ ਸਿੰਘ, ਇੱਕ ਕੁਲਵੰਤ ਸਿੰਘ ਜੀ। ਹਾਂਜੀ, ਬਾਕੀ ਪਿੰਡ ਦੇ ਕਾਫੀ ਹੈ। ਮੁਆਵਜ਼ੇ ਦੀ ਮੰਗ ਕਰਨੇ ਜੀ, 50,000 ਮੁਆਵਜ਼ਾ ਦਿੱਤਾ ਜਾਵੇ ਜੀ। ਫਸਲਾਂ ਦਾ ਬਹੁਤ ਨੁਕਸਾਨ ਹੋਇਆ ਹੈ ਜੀ। ਮਕਾਨਾਂ ਦੇ ਕਰਨੇ ਜੀ, ਬਸ ਮਕਾਨ ਤਿਆਰ ਕਰ ਦੇਵਣ ਜੀ, ਮੁਆਵਜ਼ਾ ਦੇ ਦੇਣ, 2-2.5 ਲੱਖ ਤਾਂ ਹੈਗਾ ਹੀ ਜੀ। ਸਮਾਨ ਲੁੜ੍ਹ ਗਿਆ ਜੀ, ਮੰਜੇ ਟੁੱਟ ਗਏ ਨੇ ਜੀ, ਮਿੱਟੀ ਚੜ੍ਹ ਗਈ ਮੰਜਿਆਂ ਤੇ, ਗਰੱਬ ਬਹੁਤ ਚੜ੍ਹ ਗਈ ਹੈ ਜੀ। ਉਹਨਾਂ ਨੂੰ, ਪ੍ਰਸ਼ਾਸਨ ਨੂੰ ਕਹਿੰਦੇ ਬਈ ਸਾਡੇ ਖਰਚਾ ਹੈਗਾ ਦੋ ਦੇ ਦੇਣ ਜੀ। ਕੋਈ ਸਮਾਜ ਸੇਵੀਆਂ ਨੂੰ ਕਹਿੰਦੇ ਆ ਜੀ। ਨਹੀਂ ਆਏ ਜੀ ਸਮਾਜ ਸੇਵੀ। ਢਾਣੀ ਸੱਦਾ ਸਿੰਘ ਆਉਂਦੇ ਨੇ, ਉੱਥੋਂ ਹਟ ਜਾਂਦੇ ਨੇ ਜੀ, ਅਗਾਂਹ ਨਹੀਂ ਆਉਂਦੇ ਜੀ। ਉੱਥੇ ਹੀ ਆਉਂਦੇ ਨੇ, ਸਮਾਨ ਉੱਥੇ ਦੇ ਜਾਂਦੇ ਨੇ ਢਾਣੀ ਸੱਦਾ ਸਿੰਘ ਜੀ। ਮਦਦ ਇਹ ਕਰਨੇ ਜੀ ਬਈ ਕਿਹੜਾ ਸਮਾਨ ਆਵੇ ਜੀ, ਉਹ ਸਾਰਿਆਂ ਵਿੱਚ ਵੰਡਾ ਜਾਵੇ, ਸਹਿਮਤੀ ਨਾਲ ਵੰਡਾ ਜਾਵੇ, ਲੜਾਈ ਝਗੜਾ ਨਾ ਹੋਵੇ।
ਮੇਰਾ ਸਰ ਨਾਂ ਹੈ ਸ਼ਾਮ ਸਿੰਘ, ਢਾਣੀ ਸੱਦਾ ਸਿੰਘ। ਇਹ ਅਲੱਗ ਸਾਡੀ ਢਾਣੀ ਬਣਦੀ ਹੈ, ਸਾਡਾ ਮੈਂਬਰ ਅਲੱਗ ਹੈ। ਤੇ ਇਸ ਤਰ੍ਹਾਂ ਹੁਣ ਪਾਣੀ ਤੁਸੀਂ ਵੇਖਿਆ ਹੈ, ਹੜ੍ਹ ਦੇ ਕਾਰਨ ਸਾਡੇ ਘਰ ਪੂਰਾ ਡੁੱਬ ਗਿਆ। ਤਕਰੀਬਨ ਤੁਸੀਂ ਦੇਖਿਆ ਸਮਾਨ ਸਾਰਾ ਭਿੱਜਿਆ ਪਿਆ ਹੈ। ਕੋਈ ਸਾਡੇ ਸੰਸਥਾ ਦੇ ਆਏ ਨਹੀਂ। ਆਂਦੇ ਸੀਗੇ ਤੇ ਢਾਣੀ ਵਿਚਾਲ ਸੀਗੀ, ਚਾਰ ਚੁਫੇਰੇ ਪਾਣੀ ਸੀਗਾ ਤੇ ਕੋਈ ਸਾਡੇ ਕੋਲ ਆਂਦਾ ਨਹੀਂ ਸੀ, ਰੁਕਦੇ ਨਹੀਂ ਸੀਗੇ। ਤੇ ਤਕਰੀਬਨ ਜੋ ਸਾਨੂੰ ਰਾਸ਼ਨ ਮਿਲਿਆ, ਉਹ ਜੋ ਸਾਨੂੰ ਸਰਕਾਰੀ ਮਿਲਿਆ ਦੋ ਤਿੰਨ ਵਾਰੀ, ਉਸ ਤੋਂ ਬਾਅਦ ਸਾਡੇ ਰਾਸ਼ਨ ਨਹੀਂ ਮਿਲਿਆ। ਤੇ ਪਾਣੀ ਤਕਰੀਬਨ 5-6 ਫੁੱਟ ਤੁਸੀਂ ਵੇਖ ਚੁੱਕੇ ਨੇ, ਸਮਾਨ ਕਿਵੇਂ ਉੱਪਰ ਪਿਆ ਹੈ। ਤੇ ਤਕਰੀਬਨ ਸਾਡਾ ਨੁਕਸਾਨ ਕੁਝ ਕਮਰਿਆਂ ਦਾ ਹੋ ਗਿਆ ਤੇ ਕੁਝ ਸਾਡੀ ਫਲੱਸ਼ਾਂ ਗਈਆਂ। ਅਚਾਨਕ ਸਰ ਪਾਣੀ ਆ ਗਿਆ ਸੀ, ਤਾਂ ਕਰਕੇ ਸਾਨੂੰ ਜਾਣਾ ਪੈ ਗਿਆ।
ਹੁਣ ਕਿੱਥੇ ਰਹੇ?
ਹੁਣ ਅਸੀਂ ਨਵੇਂ ਚਾਚੇ ਕੋਲੇ। ਮੁਸ਼ਕਲਾਂ ਸਾਰੇ ਇਦਾਂ ਹੀ ਹੈ ਵੀ ਯਾਨੀ ਕਿ ਹੁਣ ਜਾਣ ਨੂੰ ਦਿੱਕਤ ਬੇੜੀ ਦੀ ਆ ਗਈ ਸਾਡੇ, ਉਹ ਨਹੀਂ ਮਿਲੀ ਸਾਨੂੰ ਮੌਕੇ ਤੇ। ਜੇ ਕੁਝ ਅਸੀਂ ਲੈ ਜਾਂਦੇ ਮੰਜੇ ਬਿਸਤਰੇ ਚੱਕ ਕੇ, ਕੁਝ ਸਮਾਨ ਅਸੀਂ ਖਾਣ ਪੀਣ ਦਾ ਲੈ ਗਏ ਆ ਤੇ ਬਾਕੀ ਤਾਂ ਸਾਡੇ ਨਹੀਂ ਆਇਆ।
ਕਿੰਨਾ ਕੁ ਲੱਗਦਾ ਸਮਾਨ ਦਾ ਨੁਕਸਾਨ ਹੋ ਗਿਆ ਹੈਗਾ?
ਹੁਣ ਸਰ ਆਪਾਂ ਜੇ ਕਹਿ ਦਈਏ ਤਾਂ ਬਹੁਤ ਜ਼ਿਆਦਾ ਹੀ ਹੈ, ਲੇਕਿਨ ਤਕਰੀਬਨ ਜ਼ਿਆਦਾ ਨਹੀਂ ਤੇ 2-3 ਲੱਖ ਰੁਪਏ ਦਾ ਹੈਗਾ। ਮਕਾਨਾਂ ਦਾ ਸਰ ਆਪਾਂ ਜੇ ਮੁਰੰਮਤ ਕਰੀਏ, ਤਕਰੀਬਨ ਜ਼ਿਆਦਾ ਨਹੀਂ ਲੱਖ ਡੇਢ ਤਾਂ ਲੱਗੇਗਾ। ਫਸਲਾਂ ਤਾਂ ਬਹੁਤ ਸਾਰੀ ਗਈਆਂ ਨਾ।
ਤੁਹਾਡੇ ਕਿੰਨੇ?
ਆਪਣੇ ਕੋਲ 3 ਕਿੱਲੇ ਸੀ। ਮਦਦ ਬਸ ਜੋ ਆਪਾਂ ਤਾਂ ਇਹ ਕਹਿੰਦੇ ਆਪਣੇ ਕੋਈ ਕਿਵੇਂ ਲਾ ਲਾ ਸੰਸਥਾ ਵਾਲੇ ਨੇ, ਜੋ ਸਰਕਾਰ ਹੈਗੀ ਏ, ਆਪਣਾ ਕੋਈ ਫਾਇਦਾ ਕਰੇ ਤੇ ਵਧੀਆ ਗੱਲ ਹੈ। ਇੱਕ ਵਾਰੀ ਪਹਿਲਾਂ ਆਏ ਸੀਗੇ, ਉਹਦਾ ਪਾਣੀ ਸੀਗਾ, ਫਿਰ ਵਾਪਸੀ ਗਏ ਚਲੇ, ਬੇੜੀ ਤੇ ਆਏ ਸੀਗੇ, ਵਾਪਸੀ ਚਲੇ ਗਏ। ਕਰਨਾ ਹੀ ਪੈਣਾ ਹੈ, ਯਾਨੀ ਕਿ ਜੇ ਤੱਕ ਸੁੱਕੇਗਾ, ਅਜੇ 10-15 ਦਿਨ ਹੋਰ ਪੈ ਜਾਣਗੇ, ਇਹ ਮਿੱਟੀ ਕੱਢਾਂਗੇ ਤਾਂ ਹੀ ਹੋਵੇਗਾ। ਉਹ ਸਰ ਹੁਣ ਯਾਨੀ ਕਿ ਉਹ ਵਿਚਾਰੇ ਕਿਵੇਂ ਨਾਲ ਸੁੱਕੀ ਜਗ੍ਹਾ ਤੇ ਆਂਦੇ ਆ, ਹੁਣ ਸਮਾਨ ਉੱਪਰ ਰੱਖਿਆ ਹੈ, ਉੱਪਰ ਸੱਪ ਚੜ੍ਹੇ ਬੈਠੇ ਆ। ਤੇ ਇਸ ਤਰ੍ਹਾਂ ਹੁਣ ਜੇ ਅਸੀਂ ਆਵਾਂਗੇ ਅਚਾਨਕ, ਜੇ ਕਿਸੇ ਨੂੰ ਚੀਜ਼ ਨੂੰ ਹੱਥ ਲਾਵਾਂਗੇ, ਸਾਡੇ ਵੀ ਨੁਕਸਾਨ ਸਾਡਾ ਵੀ ਹੋ ਸਕਦਾ ਹੈ।
ਅਜੇ ਵੀ ਖਤਰਾ ਹੈਗਾ?
ਹਾਂਜੀ।
ਇੱਥੇ ਜੀ ਇੱਕ ਮਹੀਨਾ ਪੂਰਾ ਪਾਣੀ ਚੱਲਿਆ, ਇੱਕ ਮਹੀਨਾ ਪੂਰਾ ਪਾਣੀ ਚੱਲਿਆ। ਸਾਨੂੰ ਬੜੀ ਦਿੱਕਤ ਸੀ ਪਸ਼ੂਆਂ ਦੀ, ਨਾ ਕੋਈ ਚਾਰਾ ਪਹੁੰਚ ਰਿਹਾ ਹੈ, ਨਾ ਕੋਈ ਤੂੜੀ ਸਾਡੀ ਲੁੜ੍ਹ ਗਈ, ਨਾ ਤੂੜੀ ਪਹੁੰਚ ਰਹੀ ਹੈ। ਇੱਥੇ ਇੰਨੀ ਨੀ ਗੋਡੇ ਗੋਡੇ ਜਿੱਡੀ ਗਰੱਬ ਸੀ, ਕਿਹੜੀ ਸਫਾਈ ਕੀਤੀ ਸੀ, ਹਾਲੇ ਵੀ ਸਾਡਾ ਸਮਾਨ ਉੱਤੇ ਪਿਆ ਹੈ। ਕੋਈ ਸਾਡੇ ਦਾਣਾ ਫੱਕਾ ਤਾਂ ਉਹ ਵੀ ਭਿੱਜ ਭੁੱਜ ਗਿਆ, ਤੇ ਕੋਈ ਮੰਜੇ ਹੈਗੇ ਸੀ, ਮੰਜੇ ਲੁੜ੍ਹ ਗਏ, ਸਾਰਾ ਹਾਲ ਕਵਾਲ ਹੋ ਗਿਆ ਘਰ ਦਾ। ਅਸੀਂ ਤਾਂ ਬੜੇ ਦੁਖੀ ਰਹੇ ਹਾਂ। ਹਾਲੇ ਵੀ ਤੂੜੀ ਸਾਡੇ ਤੀਕਰ ਨਹੀਂ ਪਹੁੰਚ ਰਹੀ, ਹਾਲੇ ਚਾਰ ਚੁਫੇਰੋਂ ਪਾਣੀ ਖੜਾ ਹੈ। ਕੋਈ ਰਸਤਾ ਸਾਡੇ ਮਨੇ ਸੁੱਕਾ ਨਹੀਂ ਹੋਇਆ, ਜੇ ਹੋਇਆ ਸੁੱਕਾ ਪਿਛਾਂ ਤੇ ਉੱਥੇ ਆਂਦੀ ਪਿਛਾਂ ਵੰਡੀ ਮੁੰਡੀ ਜਾਂਦੀ ਹੈ। ਕੋਈ ਸਾਡੀ ਮਦਦ ਕਰੇ, ਤੂੜੀ ਸਾਡੇ ਤੇ ਪਹੁੰਚਾਵੇ ਜਾਂ ਪਸ਼ੂਆਂ ਤੇ ਚਾਰਾ ਪਹੁੰਚਾਵੇ ਤੇ ਬੜਾ ਉਹਦਾ ਧੰਨਵਾਦ ਕਰਾਂਗੇ। ਸਾਡਾ ਹਾਲੇ ਵੀ ਸਮਾਨ ਵੇਖ ਲਓ ਉੱਪਰ ਪਿਆ ਹੈ, ਹਾਲੇ ਵੀ ਅਸੀਂ ਆਹਨੇ ਵੀ ਲਾਹ ਬਈਏ ਤੇ ਮੁੜ ਉਹ ਨਾ ਕੋਈ ਪਾਣੀ ਫੇਰ ਬਾਰਿਸ਼ਾਂ ਪੈ ਜਾਣ ਤੇ ਫੇਰ ਪਾਣੀ ਵੱਧ ਜਾਵੇ ਤੇ ਰੱਖਣਾ ਸਮਾਨ ਬਹੁਤ ਔਖਾ ਹੋ ਜਾਂਦਾ ਹੈ। ਅਸੀਂ ਇਹ ਦੋ ਚਾਰ ਗੱਲਾਂ ਕਰਨੇ ਆ ਵੀ ਸਾਡੇ ਤੀਕਣ ਕੋਈ ਮਦਦ ਪੂਰੀ ਪਹੁੰਚੀ ਜਾਵੇ। ਨੂੰ ਬਾਹਰ ਵੀ ਜਾਣਾ ਪਿਆ, ਅੱਧੇ ਜੀ ਇੱਥੇ ਰਹੇ ਵੀ ਸਮਾਨ ਸਮੂਨ ਪਰੋਂ ਵੀ ਮਤ ਕਿਤੇ ਡਿੱਗ ਢਹਿ ਨਾ ਪਵੇ, ਜੋ ਉੱਚਾ ਕਰਨਾ ਪੈ ਸਕਦਾ ਹੈ। ਤੇ ਦੂਜੇ ਘਰ ਦੇ ਛੋਟੇ ਬੱਚੇ ਪਰਿਵਾਰ ਪਿੱਛੇ ਘੱਲ ਦਿੱਤੇ ਸੀ। ਬੜੀਆਂ ਪਰੇਸ਼ਾਨੀਆਂ ਨੇ ਕਿ ਜੀ, ਬਹੁਤ ਪਰੇਸ਼ਾਨੀ ਹੋਈ ਹੈ। ਉੱਤੇ ਨਾ ਤਾਂ ਕੋਈ ਉੱਤੇ ਛਾਂ ਸੀ, ਧੁੱਪੇ ਬੈਠਣਾ ਕਰਨਾ, ਇੱਕ ਸੱਪਾਂ ਦਾ ਡਰ। ਹਾਲੇ ਵੀ ਸਮਾਨ ਨਹੀਂ ਪਏ ਲਾਹਨੇ ਵੀ ਵਿੱਚ ਕੀ ਪਤਾ ਲੱਗਦਾ ਹੈ ਕੋਈ ਸੱਪ ਵੜਿਆ ਪਿਆ ਹੋਵੇ ਜਾਂ ਕੁਛ। ਬਹੁਤ ਪਰੇਸ਼ਾਨੀ ਹੈ ਹਾਲੇ ਵੀ। ਉੱਥੇ 4-4 ਫੁੱਟ ਪਾਣੀ ਰਿਹਾ ਜੀ।
ਪਾਣੀ ਦੇ ਵਿੱਚ ਹੀ ਤੁਸੀਂ ਰਹਿੰਦੇ ਰਹੇ?
ਹਾਂਜੀ, ਪਾਣੀ ਦੇ ਵਿੱਚ ਹੀ ਰਹਿੰਦੇ ਰਹੇ। ਬੜੀ ਗਰੱਬ ਹੈਗੀ ਸੀ ਜੀ, ਇੱਥੇ ਟੋਇਆ ਵੱਜ ਗਿਆ ਸੀ ਘਰ ਦੇ ਵਿੱਚ, ਇੱਥੇ ਟੋਇਆ ਵੱਜ ਗਿਆ ਸੀ, ਉਹਨੂੰ ਇਧਰੋਂ ਚਿਕੜੀ ਕੱਢ ਕੱਢ ਤੇ ਉਹਦੇ ਵਿੱਚ ਸੱਟੀ ਗਈ ਹੈ। ਬਹੁਤ ਪਰੇਸ਼ਾਨੀ, ਗੋਡੇ ਗੋਡੇ ਜਿੰਨੀ ਚਿਕੜੀ ਚੜ੍ਹ ਗਈ ਸੀ, ਹਾਂ, ਗਰੱਬ ਪੂਰੀ ਚੜ੍ਹ ਗਈ ਸੀ। ਉਹ ਕਹੀਆਂ ਨਾਲ ਹੁੰਝ ਹੁੰਝ ਤੇ ਪਾਣੀ ਸੱਟ ਸੱਟ ਤੇ, ਪਾਣੀ ਕੋ ਮੁੱਢੇ ਸੀ, ਬਾਲਟੀਆਂ ਨਾਲ ਪਾਣੀ ਸੱਟੀ ਆਵੀਦਾ ਸੀ, ਉਦੋਂ ਹੁੰਝੀ ਆਵੀਦਾ ਸੀ।
ਕਹੀਆਂ ਨਾਲ।
ਕਿੰਨੇ ਕੁ ਦਿਨ ਲੱਗੇ ਹੋ?
ਸਾਡੇ 4-5 ਦਿਨ ਲੱਗੇ ਜੀ ਉਂਜਣ ਤੇ। ਦਿਨ ਪਰ ਰਾਤ ਸਾਰੇ ਬੱਚੇ ਸਾਰੇ ਅਸੀਂ ਲੱਗੇ ਰਹੇ। ਕੋਈ ਬੋਖਰਾ ਨਾਲ ਉਂਜੀ ਗਿਆ ਹੈ, ਕੋਈ ਵੀ ਗਿਆ, ਗਰੱਬ ਬਹੁਤ ਕੱਢੀ ਗਈ ਹੈ। ਕੋਈ ਮਸ਼ੀਨਾਂ ਇੱਥੇ ਨਹੀਂ ਆਈਆਂ ਜੀ, ਉਹ ਪਿਛਾਂ ਚਲਦੀਆਂ ਹੋਣ ਤੇ ਪਤਾ ਨਹੀਂ। ਇੱਥੇ ਸਾਡੇ ਕੋਲ ਤਾਂ ਹਾਲੇ ਵੀ ਪਾਣੀ ਖੜਾ ਹੈ, ਮਸ਼ੀਨ ਆ ਹੀ ਨਹੀਂ ਸਕਦੀ ਇੱਧਰ। ਅਸੀਂ ਤਾਂ ਇਹ ਮੰਗ ਕਰਨੇ ਵੀ ਸਾਨੂੰ ਮੁਆਵਜ਼ਾ ਘੱਟ ਨੂੰ ਘੱਟ 50,000 ਮੁਆਵਜ਼ਾ ਦਿੱਤਾ ਜਾਵੇ। ਜਿਹੜੀ ਕੋਠੇ ਟੁੱਟ ਭੱਜ ਹੋਈ ਹੈ ਜਾਂ ਕੋਈ ਸਮਾਨ ਲੁੜ੍ਹ ਗਿਆ ਹੈ, ਸਾਨੂੰ ਉਹਦਾ ਵੀ ਮੁਆਵਜ਼ਾ ਦਿੱਤਾ ਜਾਵੇ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਮੰਗਦੇ ਹਾਂ। ਵਿੱਚ ਦੀਵਾਰਾਂ ਦੇ ਮੋਰੇ ਕੱਢ ਤੇ ਗਾਡਰ ਫਸਾ ਤੇ ਇਹ ਸਮਾਨ ਬੜਾ ਮੁਸ਼ਕਲ ਬਚਾਇਆ। ਕੋਈ ਭਿੱਜ ਗਿਆ ਸੀ ਤੇ ਕੋਈ ਬਚਾ ਕੱਢਿਆ ਸੀ। ਗਾਡਰ ਗੁਡਰ ਮੰਗ ਤੇ ਕਿਧਰੋਂ ਲਿਆਂਦੇ, ਮੰਗ ਤੇ, ਤੇ ਸਾਰਾ ਵੇਖੋ ਮੋਰੇ ਕੱਢੇ ਨੂੰ, ਸੰਗਲ ਪਾਏ ਨੂੰ, ਤਾਰਾਂ ਪਾਈਆਂ ਨੂੰ। ਇਹ ਵੀ ਖਤਰਾ ਸੀ ਸਾਨੂੰ ਵੀ ਕਿਸੇ ਟਾਈਮ ਵੀ ਟੁੱਟ ਸਕਦੀ ਹੈ ਤਾਰ ਜਿਹੜੀ ਪਾਈ ਹੋਈ ਹੈ ਜਾਂ ਸੰਗਲ ਕਿਧਰੇ ਨਿਕਲ ਜਾ ਸਕੇ ਤੇ ਸਮਾਨ ਸਾਡਾ ਫਿਰ ਨਾ ਟੁੱਟ ਭੱਜ ਜਾਵੇ। ਹਾਲੇ ਵੀ ਬੱਝਾ ਖੜਾ ਹੈ ਜੀ।